ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਗਾਵਾਂ ਸੇਲ ਲਈ ਲੈ ਕੇ ਆਏ ਜੀ। ਦੋ ਬਾਈ ਤਾਜ਼ੀਆਂ ਸੂਈਆਂ, ਦੋ ਗੱਬਣਾਂ ਨੇ। ਆਓ ਪੁੱਛ ਲੈਨੇ ਆਪਾਂ ਬਾਈ ਤੁਹਾਡੇ। ਆਜੋ ਬਾਈ। ਬਾਈ ਜੀ ਸਤਿ ਸ਼੍ਰੀ ਅਕਾਲ।
ਆਖਿਆ ਵੀਰੇ।
ਹੋਰ ਠੀਕ ਹੋ? ਵਧੀਆ।
ਵਧੀਆ ਬਾਈ।
ਨਾਮ ਤੇ ਐਡਰੈਸ ਬੋਲ।
ਨਾਮ ਵੀਰੇ ਸਾਜਰਾ, ਪਿੰਡ ਭਾਈਪੁਰ, ਤਹਿਸੀਲ ਫੂਲ ਤੇ ਜ਼ਿਲ੍ਹਾ ਬਠਿੰਡਾ।
ਨੇੜੇ ਪਿੰਡ ਬਈ?
ਨੇੜੇ ਰਾਮਪੁਰਾ ਫੂਲ ਸ਼ਹਿਰ ਹੈ, ਇਧਰੋਂ ਇਧਰੋਂ ਸਲਾਪੁਰਾ ਵੀਰੇ ਆਪਾਂ।
ਮੋਬਾਈਲ ਨੰਬਰ ਬੋਲ।
ਨੱਬੇ ਤੋਂ ਉਨਤਾਲੀ ਛਿਹੱਤਰ ਹਜ਼ਾਰ ਬਵੰਜਾ।
ਠੀਕ ਹੈ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਹੈ?
ਇਹ ਦੂਜਾ ਸੂਆ ਸੂਈ ਆ ਵੀਰੇ, ਸੂਆ ਹੀ ਸੂਈ ਅੱਜ, ਜੇਰ ਜੂਰ ਪੈ ਗਈ, ਵੀਡੀਓ ਹੈਗੀ ਆਪਣੇ ਕੋਲੇ।
ਕਦੋਂ?
ਮਗਰ ਵੱਛੀ ਆ।
ਠੀਕ ਹੈ। ਮਗਰ ਵੱਛੀ ਬਹੁਤ ਚੰਗੀ ਹੈ ਨਾ।
ਵੱਛੀ ਆ ਬਾਈ। ਹਾਂ ਹਾਂ, ਪੂਰੀ ਬਰੀਡ ਵਾਲੇ ਲੈ ਜਲਸੀ ਬਾਈ।
ਬੱਚਾ ਬਈ ਵੱਛੀ ਨੂੰ ਜਨਮ ਦਿੱਤਾ। ਵੱਛੀ ਦੀ ਕੁਆਲਿਟੀ ਚੈੱਕ ਕਰੋ, ਕਿਆ ਬਾਤ ਆ ਹਨਾ। ਤੇ ਕਿੰਨਾ ਬੋਲਾ ਫਿਰ ਕੱਢਿਆ?
ਇਹਦਾ ਚਾਰ ਕਿਲੋ ਡਾਕਟਰ ਬੋਲਾ ਕੱਢਿਆ ਵੱਛੀ ਦਾ, ਠੰਡੀ ਸੀ ਲੈ, ਜਰਸੀ ਤੇ ਸਾਹੀਵਾਲ ਦਾ ਕਰਾਓ ਥੋੜਾ ਜਿਹਾ। ਤੇ ਕੱਦ ਕੁੱਦ ਤੇ ਲੇਵਾ ਥਾਂ ਬਹੁਤ ਆ ਵੱਛੀ ਨੂੰ।
ਜਰਸੀ ਤੇ ਸਾਹੀਵਾਲ ਦਾ ਕ੍ਰਾਸ, ਕੱਦ ਫੁੱਲ ਆ, ਅਡਰ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ।
ਲੈ ਚਾਰ ਕਿਲੋ ਆ ਬਾਲ ਜੇ ਤਾਂ ਹੀ ਦਿਖਾਉਂਦੀ ਆ, ਚਾਰ ਕਿਲੋ ਇਧਰੋਂ ਦੇਖ ਡਾਕਟਰ, ਥਾਂ ਲਿਆ ਮੂਹਰੋਂ ਕਿੱਥੋਂ ਸਟਾਰਟਿੰਗ ਲੈ
ਸਹੀ ਗੱਲ ਆ। ਹੂੰ, ਸਹੀ ਗੱਲ ਆ। ਮੈਂ ਕਹਿੰਦਾ ਗਿੱਠ ਲੇਵਾ ਮੂਹਰ ਨੂੰ ਪਿਆ ਹਨਾ, ਨਾੜਾਂ ਨੂੜਾਂ ਫੁੱਲ ਚੰਗੀਆਂ ਬਾਈ ਥਣ।
ਬਾਈ ਕਿਹੜਾ ਗਿੱਠ ਫੁੱਟ ਥਾਣ ਚਵਾਈ ਇੱਕ ਨੰਬਰ ਆ।
ਠੀਕ ਆ।
ਬੱਚਾ ਮਗਰ ਵੱਛੀ ਤੇ ਠੰਡੀ ਸੀ, ਲਾਂਤ ਕੋਈ ਨਹੀਂ ਕੋਈ ਜਵਾਕ ਹੀ ਜਾਏ ਭੂ ਕਰ ਗਈ ਲੈ।
ਹਾਂ
ਕੱਦ ਕੁੱਦ ਫੁੱਲ ਆ ਬਾਈ।
ਠੀਕ ਆ ਬਾਈ। ਹੂੰ,
ਦੁੱਧ ਅਠਾਰਾਂ ਕਿਲੋ ਪਲੂੰ ਦਾ ਤੈ ਕਿ ਵੀਹ ਕਿਲੋ ਦੁੱਧ ਦਿਓ ਵੀਰੇ ਖੁੱਲਾ।
ਠੀਕ ਆ ਬਾਈ।
ਆ ਜਾ
ਗਰਮੀ ਬਿਲਕੁਲ ਨਹੀਂ ਮੰਨਦੀ ਤੇ ਫੈਟ ਆ ਜਿਹੜੀ ਕਰਮ ਵਾਲੀ ਦੀ ਫੁੱਲ ਚੰਗੀ ਆ।
ਲੈ, ਲੰਮੀ ਲੰਮੀ ਤੇ ਕੱਦ ਕੁੱਦ ਫੁੱਲ ਆ ਬਾਈ।
ਹਾਂ, ਰਾਜੀ ਵੀ ਚੰਗੀ ਆ, ਕੱਦ ਵੀ ਫੁੱਲ, ਅਡਰ ਵੀ ਕਮਾਲ ਦਾ, ਥਣ ਵੀ ਬਹੁਤ ਚੰਗੀ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਵਾਈ ਬਹੁਤ ਚੰਗੀ।
ਹਾਂ, ਥਾਣ ਥੁਣ ਬਹੁਤ ਜ਼ਿਆਦਾ ਮੱਝਾਂ ਵਰਗਾ ਥਾਣ ਲੈ ਡਾਕਟਰ। ਇਹ ਹੁਣ ਬੱਚੇ ਦਾ ਕਰਿਆ ਐਂ ਕਢਾ ਕੇ ਚੋਲਾ ਪਾਉਂਦੀ ਇੱਥੇ ਵੀ।
ਠੀਕ ਆ।
ਹੂੰ, ਚਵਾਈ ਚਵਾਈ ਲੰਮੀ ਲੰਮੀ ਫੁੱਲ ਆ ਡਾਕਟਰ, ਇਹ ਗੱਲ।
ਹੂੰ, ਸਹੀ ਗੱਲ ਆ। ਕੀ ਮੁੱਲ ਆ ਬਾਈ ਜਾਇਜ਼ ਜਾਇਜ਼?
ਇਹਦਾ ਸਤਾਹਠ ਹਜ਼ਾਰ ਰੁਪਏ ਜਾਇਜ਼ ਆ ਜਮਾ ਡਾਕਟਰ, ਥੋੜਾ ਘਣਾ ਕਰ ਦਾਂਗੇ ਬਾਈ।
ਮਾਨਤਾਨ ਹੋ ਜੂ। ਸਤਾਹਠ ਹਜ਼ਾਰ ਰੁਪਇਆ ਮੁੱਲ ਆ ਬਾਈ, ਮੁੱਲ ਜਾਇਜ਼ ਹੀ ਰੱਖਿਆ ਬਾਈ ਨੇ। ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜਾਊਗਾ। ਅਡਰ ਬਹੁਤ ਚੰਗਾ ਯਾਰ, ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ ਲੈ, ਕੱਲਾ ਕੱਲਾ ਥਣ।
ਧਾਰਾ ਮਾਰ ਕੇ ਵੀ ਦਿਖਾ ਦਿੰਦੇ ਬਾਈ, ਕੋਈ ਚੱਕਰ ਨਹੀਂ। ਚਵਾਈ ਚਵੂਈ ਦੇਖੀ ਡਾਕਟਰ, ਇੱਕ ਨੰਬਰ ਹੋ। ਇਹ ਡਰਦੀ ਥੋੜਾ ਕੈਮਰੇ ਤੋਂ, ਹੂੰ ਪੱਬ ਵੀ ਨਹੀਂ ਆਊ।
ਹੂੰ, ਚੰਗੀ ਆ। ਹੂੰ, ਠੀਕ ਆ ਬਾਈ।
ਹਾਂ
ਵੱਛੀ ਵੀ ਚੰਗੀ ਆ,
ਲੈ ਬਾਈ,
ਜਿਵੇਂ ਮਰਜ਼ੀ ਨਾਣਾ ਪਾਲਾ ਹਨਾ।
ਠੰਡੀ ਠੰਡੀ ਪਾਲੀ ਆ ਬਾਈ ਯਾਰ ਇਹ ਤਾਂ।
ਹੂੰ, ਅਡਰ ਕਮਾਲ ਦਾ, ਥਣ ਥੁਣ ਬਹੁਤ ਚੰਗਾ ਬਾਈ। ਬਾਕੀ ਚਵਾਈ ਚਵਾਈ ਦੇਖਣਾ, ਬੱਚਾ ਮਗਰ ਬੱਚੇ, ਬੱਚੀ ਬਹੁਤ ਚੰਗੀ।
ਲੈ ਵੱਛੀ ਆ ਬਾਈ ਬਹੁਤ ਚੰਗੀ, ਧਾਰਾ ਮਾਰ ਕੇ ਦਿਖਾ ਦਿੰਦੇ, ਕੋਈ ਚੱਕਰ ਹੀ ਨਹੀਂ ਇਹਦਾ ਤਾਂ।
ਹੂੰ
ਥਾਣ ਤੁਹਾਨੂੰ ਬਾਹਲਾ ਚੰਗਾ ਡਾਕਟਰ, ਲੈ ਚਵਾਈ ਦੇਖ ਲੱਗੀ, ਬਾਹਲਾ ਹੀ ਨੰਬਰ ਵਨ ਆ ਡਾਕਟਰ।
ਹੂੰ, ਚੋਣ ਬੜਾ ਚੰਗਾ ਨਾ। ਲੈ ਬਾਈ ਕਿਆ ਬਾਤ ਆ, ਚਵਾਈ ਬਹੁਤ ਚੰਗੀ ਹੈ। ਲੈ ਜਿਵੇਂ ਮਰਜ਼ੀ ਧਾਰਾ ਮਾਰੀ ਚੱਲ ਹਨਾ, ਚੋਣ ਦੇਖ ਬਾਈ, ਸਹੀ ਗੱਲ ਆ।
ਲੈ ਡਾਕਟਰ ਚੋਣ ਦੇ ਲੱਗਾ ਮੈਂ ਵਰਗੀ ਆ
ਬਾਕੀ ਫੈਂਟ ਫੂੰਡ ਵੀ ਫੁੱਲ ਆਊ, ਗਰਮੀ ਬਿਲਕੁਲ ਨਹੀਂ ਮੰਨਦੀ।
ਫੁੱਲ ਬਾਈ ਫੁੱਲ, ਦੁੱਧ ਵੀ ਵੀਹ ਕਿਲੋ ਮੱਝਾਂ ਵਰਗਾ ਹੀ ਆ, ਮੱਝ ਚੋਲਾ ਗਾਂ ਚੋਲਾ ਇੱਕ ਵਾਰ।
ਲੈ ਮਗਰਲੇ ਥਣਾਂ ਦੀ ਚਵਾਈ ਚੈੱਕ ਕਰ ਲਓ, ਚੋਣ ਦੇਖੋ, ਚੋਣ ਬੜਾ ਚੰਗਾ ਯਾਰ।
ਕਿਆ ਬਾਤ।
ਪੱਬ ਨਹੀਂ ਡਾਕਟਰ ਜਿਹਦੇ ਕੱਢ ਗਈ ਲੈ। ਠੰਡੀ ਸੀਲ ਦਾ ਇੰਨੇ ਥਾਣ ਦੇ ਕੇ ਲੱਗਿਆ।
ਹੂੰ ਥਣ ਦੇਖੋ, ਮੁੱਠੀ ਵਾਲਾ ਥਣ, ਕੱਲਾ ਕੱਲਾ।
ਬੁੜੀਆਂ ਚੋਈ ਜਾਂ ਜਵਾਕ ਚੋਈ ਜਾਏ, ਕੋਈ ਮਰਜ਼ੀ ਚੋਲੇ, ਇਹ ਜੀ ਚਵਾਈ ਹੈ ਥਾਣ ਲਈ ਠੰਡੀ ਸੀਲ ਆ।
ਹੂੰ ਮੁੱਲ ਮੁੱਲ ਵੀ ਜਾਇਜ਼ ਆ ਨਾ।
ਜਮਾਂ ਜਾਇ ਮੱਝਰ ਗਾ ਬਾਈ ਲੈ, ਬਾਹਲਾ ਚੰਗਾ ਬਾਈ ਲੈ ਲੈ ਐ ਨੀ ਮੁੱਠੀ ਵਾਲਾ ਥਾਣਾ ਪੂਰਾ ਲੈ ਰੋਕ ਰੋਕ ਦਾ, ਪੱਬ ਨਹੀਂ ਲਿਆਉਂਦੀ, ਜਿਵੇਂ ਮਰਜ਼ੀ ਚੋਈ ਚੱਲ।
ਹੂੰ ਲੇਵਾ ਦੇਖੋ, ਕਿਆ ਬਾਤ, ਚੋਣ ਬੜਾ ਚੰਗਾ। ਹੂੰ ਸਹੀ ਗੱਲ। ਠੀਕ ਹੈ ਬਾਈ,
ਠੰਡੀ ਸੀਲ ਆ ਬੱਚੀ ਪੂਰੀ, ਵੱਡੀ ਵੱਡੀ ਰਹਿ ਫੁੱਲ ਆ ਡਾਕਟਰ।
ਸਹੀ ਸਹੀ ਗੱਲ ਆ ਬਾਈ। ਅੱਗੇ ਵੀਰੇ ਦੋ ਨੰਬਰ ਕਿਹੜਾ?
ਇਹ ਪਲੂਣ ਬੱਚੇ ਬਈ, ਕੱਲ ਦੀ ਸੂਈ ਵੀ ਆ।
ਠੀਕ ਆ,
ਇਹ ਬੋਲੇ ਸਾਫ਼ ਕਰਿਆ, ਚੌਦਾਂ ਕਿਲੋ ਕੰਡੇ ਵਾਲਾ ਬੋਲਾ ਹੋਊ ਹੁਣ ਇਹਦੇ ਕੋਲੇ।
ਠੀਕ ਆ।
ਠੀਕ ਆ, ਠੰਡੀ ਸੀਲ ਇਹ ਵੀ ਬਹੁਤ ਆ, ਥਾਣ ਲੇਵਾ ਬਹੁਤ ਜ਼ਿਆਦਾ ਬੱਚੇ ਨੂੰ।
ਬੱਚਾ ਕੀ ਆ ਬਾਈ?
ਬੱਚਾ ਮਗਰ ਤੇ ਇਹਦੇ ਜਰਸੀ ਆ ਬਈ ਬਲੈਕ ਕਲਰ ਦੀ, ਪੂਰੇ ਕੱਦ ਦੀ, ਠੰਡੀ ਸੀਲ ਥਾਣ ਤੋਂ ਹੁੰਦੀ ਡਾਕਟਰ
ਬੱਚਾ ਗਾ। ਹੂੰ ਜਰਸੀ ਦੇਖੋ ਬਈ, ਥਣ ਲੇਵਾ ਬੜਾ ਕਮਾਲ ਆ ਹਨਾ।
ਪੂਰਾ ਠੰਡੀ ਠੰਡੀ ਲੈ।
ਮੁੱਠੀ ਵਾਲਾ ਥਣ ਲੈ, ਕੱਲਾ ਕੱਲਾ ਥਣ, ਘੋੜੀ ਬੱਚੀ ਦੇ ਥਾਣਾ ਬਈ।
ਹਾਂ, ਲੇਵਾ ਲੂਆ ਫੁੱਲ ਆ, ਹੋਰ ਕੇ ਦਿਖਾਉਣੇ ਆ ਇਹਨੂੰ ਵੀ।
ਚਵਾਈ ਚੁਈ ਕਿਵੇਂ?
ਇੱਕ ਨੰਬਰ ਆ ਡਾਕਟਰ, ਧਾਰਾ ਮਾਰ ਕੇ ਦਿਖਾ ਲੈ, ਬੱਚਾ ਛੱਡ ਨਾ ਛੱਡ
ਕੋਈ ਚੱਕਰ ਨਹੀਂ। ਠੀਕ ਆ ਬਾਈ।
ਲੈ, ਮੂੰਹ ਮਾ ਦੇ ਕੇ ਨਾ ਸੋਹਣਾ।
ਫੇਸ ਆ ਜਿਹੜਾ ਕਰਮ ਵਾਲੀ ਦਾ ਬੜਾ ਪਿਆਰਾ ਬਈ, ਚਮਕ ਬੜੀ ਚੰਗੀ ਆ।
ਖਾਣ ਪੀਣ ਦੀ ਬਹੁਤ ਚੰਗੀ ਬੱਚੀ ਡਾਕਟਰ,
ਠੀਕ ਆ ਬਾਈ। ਚਵਾਈ ਚੁਈ ਬਾਈ ਕਹਿੰਦਾ ਨੰਬਰ ਵਨ, ਬੌਲਾ ਵੀ ਬਾਈ ਨੇ ਬਹੁਤ ਚੰਗਾ ਤਿਆਰ ਦੱਸਿਆ ਬਾਕੀ।
ਇੱਕ ਨੰਬਰ ਬਈ। ਸਟਾਰਟਿੰਗ ਆ ਬਾਈ ਪੂਰੀ ਚੰਗੀ ਬੱਚੀ ਦੀ।
ਹੂੰ
ਥਾਨ ਲੇਵਾ ਮਗਰ ਮੂਹਰ ਲਾ, ਐ ਨੀ ਥਾਨ ਤੁਹਾਨੂੰ ਦੂਰਾ ਲੱਗਿਆ ਮੱਝਾਂ ਵਰਗਾ।
ਸਹੀ ਗੱਲ ਆ ਬਾਈ। ਆਰਡਰ ਦੇਖੋ ਬਈ, ਆਰਡਰ ਬੜਾ ਕਮਾਲ ਦਾ, ਸੋਹਣਾ ਆਰਡਰ ਕਰਮ ਵਾਲੀ ਦਾ ਤਿਆਰ ਕਰਿਆ ਵਾ। ਤੇ ਮੁੱਲ ਕੀ ਇਹਦਾ ਜਾਇਜ਼ ਆ, ਮਾਨ ਤਾਨ ਹੋ ਜੀ।
ਇਹ ਸਤਵੰਜਾ ਹਜ਼ਾਰ ਦੀ ਦੇਵਾਂਗੇ ਡਾਕਟਰ ਯਾਰ, ਛੋੜ ਦਾ ਪਾਇਆ ਕਰ ਦਾਂਗੇ ਬਸ, ਜਮਾਂ ਜਾਇਜ਼ ਆ ਬਾਈ ਅੱਜ ਦੇ ਸਮੇਂ ਨਾਲ ਭਾ ਯਾਰ।
ਸਤਵੰਜਾ ਸਤਵੰਜਾ ਹਜ਼ਾਰ ਰੁਪਇਆ ਮੁੱਲ ਆ ਵੀਰੇ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਚਵਾਈ ਚੁਈ ਬਾਈ ਕਹਿੰਦਾ ਨੰਬਰ ਵਨ ਆ, ਲੇਵਾ ਲੂਵਾ ਕਮਾਲ ਆ, ਸੋਹਣਾ ਆਰਡਰ ਕਰਮ ਵਾਲੀ ਆ ਦੇਖੋ ਲੈ।
ਲੇਵਾ ਵੀ ਬਹੁਤ ਆ ਬੱਚੀ ਨੂੰ ਜ਼ਿਆਦੇ। ਇਧਰੋਂ ਦਿਖਾ, ਇਧਰੋਂ ਵੀ ਉਹਨਾਂ ਡਾਕਟਰ ਲੈ, ਮਗਰੋਂ ਬਹੁਤ ਜ਼ਿਆਦਾ ਲੇਵਾ ਬੱਚੀ ਨੂੰ, ਲੇਵਾ ਲੂਆ ਬਹੁਤ ਆ ਬੈਠ ਨੂੰ।
ਹੂੰ ਸਹੀ ਆ, ਸਹੀ ਗੱਲ ਆ ਬਾਈ, ਲੇਵਾ ਤਾਂ ਕਮਾਲ ਹੀ ਆ, ਕਿਆ ਬਾਤ।
ਲੈ ਲੈ ਭਲਾ ਕਹਿ ਜਾਂਦਾ
ਹੂੰ ਜਿਵੇਂ ਮਰਜੀ ਬਹਿ ਜਾ ਹਨਾ, ਕੋਈ ਚੱਕਰ ਨੀ।
ਠੰਡੀ ਸੀਲ ਆ ਬਾਈ ਡਾਕਟਰ, ਮੱਝਾਂ ਵਾਲੀ ਚਵਾਈ ਡਾਕਟਰ ਲੈ।
ਚੋਣ ਬੜਾ ਚੰਗਾ ਯਾਰ ਹਨਾ, ਕਿਆ ਬਾਤ ਆ। ਚਵਾਈ ਚੁਈ
ਦੁੱਧ ਵੀ ਚੌਦਾਂ ਕਿਲੋ ਖੁੱਲਾ ਬਾਈ ਇਹਦੇ ਕੋਲ, ਲੈ ਕਹਿ ਜਾਂਦਾ ਇੱਕ ਲੈ
ਹੂੰ ਚੋਣ ਦੇਖੋ ਬਈ।
ਮੂਹਰੇ ਮਾਰੇ ਦਿਖਾ ਦੇ, ਐ ਕਰੀ ਦੇ ਮੈਂ ਸਿੱਧੀ ਦੀ ਸਿੱਧੀ ਲੈ, ਐ ਨੀ ਪੱਬ ਨਹੀਂ ਹੋਈ ਡਾਕਟਰ, ਜੇ ਖੜ ਗਈ ਖੜ ਗਈ ਲੈ, ਐ ਭਾਵੇਂ ਤੁਹਾਡਾ ਬੈਠੀ ਚੱਲੀ ਲੈ।
ਹਾਂ ਸਹੀ ਗੱਲ ਆ ਬਈ, ਕਹਿੰਦੀ ਕਰਮ ਵਾਲੀ ਕੁਛ ਨੀ। ਹੂੰ ਸਹੀ ਗੱਲ ਆ ਬਾਈ, ਕਹਿੰਦਾ ਉੱਠ ਉੱਠ ਬੈਠੀ ਚੱਲ ਤਾਂ ਵੀ ਕੋਈ ਚੱਕਰ ਨਹੀਂ। ਲੈ ਚਵਾਈ ਦਾ ਬਈ ਇੱਕ ਨੰਬਰ ਆ, ਕਿਆ ਬਾਤ।
ਚਵਾਈ ਚੂਈ ਤਾਂ ਇੱਕ ਨੰਬਰ ਆ ਲੈ ਲੈ ਉਂਗਲਾਂ ਮੋਟੀ ਲੈ, ਐਂ ਖੜੀ ਰਹਿੰਦੀ ਆ ਡਾਕਟਰ, ਪੱਬ ਨਹੀਂ ਰਹਿੰਦੀ, ਠੰਡੀ ਸੀ ਲੈਣੀ ਬਸ ਲੈ ਬਾਈ।
ਬਾਕੀ ਗਰਮੀਆਂ ਹੂੰ ਗਰਮੀਆਂ ਦਾ ਤੋਹਫਾ, ਗਰਮੀ ਬਿਲਕੁਲ ਨਹੀਂ ਮੰਨਦੀ ਤੇ ਲੇਵਾ ਲੂਵਾ ਕਮਾਲ ਆ, ਕਿਆ ਬਾਤ।
ਲੇਵਾ ਲੂਆ ਬਾਲਾ ਡਾਕਟਰ ਬੱਚੀ ਲੈ, ਜਮਾ ਮੁਫਤ ਵਾਲਾ ਭਾਅ ਡਾਕਟਰ ਅੱਜ ਦਾ ਇਹ।
ਹੂੰ ਮੁੱਲ ਸਤਵੰਜਾ ਹਜ਼ਾਰ, ਮਾਨਤਾਨ ਜ਼ਰੂਰ ਹੋ ਜਾਊਗਾ। ਅੱਗੇ ਭਰਾ ਤਿੰਨ ਨੰਬਰ।
ਇਹ ਡਾਕਟਰ ਪਹਿਲਣ ਬੱਚੀ ਆ, ਇਹ ਦਿਨ ਰਹਿੰਦੇ ਜੇ ਬਾਰਾਂ।
ਹੂੰ ਠੀਕ ਆ।
ਇਹ ਲੇਵਾ ਲੂਆ ਬਹੁਤ ਜ਼ਿਆਦਾ ਤੇ ਢਿੱਲਾ ਲੈ ਬੋਲਗਾ ਡਾਕਟਰ, ਥਣ ਮੂਠੇ ਦਾ ਗੁਲਾਬੀ ਲੈ, ਢਿੱਲਾ ਢੁੱਲਾ ਦਾ ਲਿਫਾਫੇ ਵਰਗਾ ਲੇਵਾ ਲੈ, ਜਿੱਥੋਂ ਮਰਜੀ ਚੱਕ ਲੈ।
ਢਿੱਲਾਂ ਬਹੁਤ ਪਈਆਂ ਹਨਾ, ਥਣ ਬੜਾ ਕਮਾਲ ਦਾ ਯਾਰ ਹਨਾ। ਹੂੰ ਸਹੀ ਗੱਲ ਆ ਬਈ।
ਵੱਡੀ ਬੁੱਢੀ ਦੇ ਫੁੱਲ ਆ, ਫੁੱਲ ਬਰੀਡ ਤੇ ਫੁੱਲ ਵੱਡੀ ਆ ਡਾਕਟਰ।
ਹੂੰ ਫੁੱਲ ਕਰਦਾ। ਹੂੰ ਕਿੰਨਾ?
ਦੁੱਧ ਬੱਚੀ ਪਲੂਣ ਨਹੀਂ ਦੇਣਾ ਬਾਈ ਦੀ ਕਿਲੋ ਖੁੱਲਾ,
ਅੱਛਾ। ਹੂੰ ਫੁੱਲ ਕਰਦਾ, ਰੰਗ ਰੂਪ ਚੰਗਾ ਬਈ।
ਲੰਮੀ ਲੰਮੀ ਰੰਗ ਨੂੰ ਬਹੁਤ ਚੰਗਾ।
ਹਾਂ ਫੇਸ ਬੜਾ ਪਿਆਰਾ ਹਨਾ, ਫੇਸ ਵੀ ਚੰਗਾ ਗਾ।
ਹੂੰ
ਬਾਕੀ ਤੋਰਾ ਤਾਰਾ ਵੀ ਕਰਮ ਵਾਲੀ ਦਾ ਚੰਗਾ ਗਾ ਬਾਈ।
ਤੇ ਕੀ ਮੁੱਲ ਦਾ ਜਾਇਜ਼ ਆ?
ਡਾਕਟਰ ਬਸ ਪਚੱਤਰ ਹਜ਼ਾਰ ਦੀ ਦੇਣੀ ਆ ਬੱਚੀ, ਮੁੱਲ ਪਚਾਸੀ ਕਰਾ ਲੈ, ਨੱਬੇ ਕਰਾ ਲੈ, ਜਿੱਦੇ ਤਿਆਰ ਹੋਗੀ ਪਚਾਨਵੇਂ ਹਜ਼ਾਰ ਦੀ ਬੱਚੀ ਹੈ ਡਾਕਟਰ।
ਠੀਕ ਆ ਬਾਈ, ਆ ਚੰਗੀ ਆ ਬੈਡ ਬਈ, ਤੋਰਾ ਤਾਰਾ ਚੰਗਾ, ਰੰਗ ਰੂਪ ਚੰਗਾ, ਆਰਡਰ ਕਮਾਲ ਦਾ, ਮੁੱਲ ਬਾਈ ਨੇ ਜਾਇਜ਼ ਰੱਖਿਆ, ਬਾਕੀ ਜਿਹੜਾ ਮੌਕੇ ਦੇ ਵਿੱਚ ਮਾਨਤਾਨ ਜ਼ਰੂਰ ਹੋ ਜਾਊਗਾ। ਕੱਚੀ ਕੱਚੀ ਆ, ਦਿਨ ਲੈਂਦੀ, ਆਰਡਰ ਵਧੀਆ ਤਿਆਰ ਕਰ।
ਠੰਡੀ ਸੀਲ, ਦੁੱਧ ਦੀ ਫੁੱਲ ਗਾਰੰਟੀ ਆਈ ਬੱਚੀ ਹੈ ਡਾਕਟਰ। ਵੱਡੀ ਹੈ ਨਾ ਬੱਚੀ ਪੂਰੀ, ਲੈ ਛੋਟੀ ਨਹੀਂ ਕਿਸੇ ਪਾਸੋਂ ਵਾਲਾ ਕਹਿੰਦਾ ਇੱਕ।
ਠੀਕ ਆ ਬਾਈ। ਹੂੰ ਸਹੀ ਗੱਲ ਆ।
ਲੈ
ਲੈ ਢਿੱਲਾਂ ਦਿਖਾ ਦੇ, ਬਹੁਤ ਢਿੱਲਾਂ ਪਈਆਂ ਹਨਾ ਸਾਰੀਆਂ ਬਾਲਟੀਆਂ।
ਬੋਲਾ ਲਾ ਲੇਵਾ ਲੈ, ਮੁੱਠੀ ਵਾਲਾ ਥਾਣਾ ਡਾਕਟਰ।
ਕਿਆ ਬਾਤ ਆ, ਲੈ ਚਵਾਈ ਬੜੀ ਚੰਗੀ ਹੈ ਨਾ, ਗੱਭਣ ਦੀ ਧਾਰਾ ਮਾਰੀ ਜਾਂਦਾ ਬਾਈ, ਕਹਿੰਦਾ ਪੂਰੀ ਚੰਗੀ ਚਵਾਈ ਆ, ਲੈ ਕਹਿੰਦੀ ਕੁਛ ਨਹੀਂ ਹਨਾ।
ਲੈ ਐ ਨੀ ਕਰ, ਬਾਹਲੀ ਚੰਗੀ ਡਾਕਟਰ ਆ। ਲੈ ਲੈ ਹਾਂ ਨੀ ਇੱਕ ਨੰਬਰ ਆ।
ਸਹੀ ਗੱਲ ਆ। ਅੱਗੇ ਭਰਾ ਚਾਰ ਨੰਬਰ,
ਇਹ ਵੀ ਬਲੂਨ ਇਹ ਚਾਰ ਦੰਦ ਡਾਕਟਰ ਬੱਚੀ ਆ, ਇਹ ਨਜਾਇਜ਼ ਵੱਡੀ ਆ ਬੱਚੀ।
ਪਹਿਲਾ ਸੂਆ, ਪਹਿਲਾ ਸੂਆ, ਚਾਰ ਦੰਦ, ਕੱਚੀ ਕੱਚੀ ਆ ਹਨਾ।
ਇਹਦੇ ਹਫਤਾ ਦਸ ਦਿਨ ਪਏ ਆ, ਦੁੱਧ ਪੱਚੀ ਕਿਲੋ ਬਲੂਨ ਨੇ ਦੇਣਾ ਇਹਨੇ ਬੱਚੀ ਨੇ।
ਹੂੰ ਬਣੂ ਬਹੁਤ ਯਾਰ ਹਨਾ।
ਥਾਂ ਲੇਵਾ ਦੇ ਡਾਕਟਰ ਕਿੱਥੋਂ ਸਟਾਰਟਿੰਗ ਇਹਦੀ, ਕੱਦ ਤਾਂ ਬਈ ਬਾਹਲਾ ਵੱਡਾ ਬੱਚੀ ਆ।
ਕੱਦ ਦਿਖਾ ਬਾਈ, ਪਹਿਲਾਂ ਕੱਦ ਦਿਖਾ ਬਈ, ਕੱਦ ਫੁੱਲ, ਲੈ ਕਿਆ ਬਾਤ ਆ, ਫੁੱਲ।
ਲੈ ਸਟਾਰਟਿੰਗ ਦੇਖ ਡਾਕਟਰ ਕਿੱਥੋਂ ਇਹਦੀ ਲੇਵੇ ਦੀ, ਥਾਣ ਦੇਖ ਕਿਹੋ ਜਿਹਾ ਲੱਗਿਆ ਬੱਚੀ ਨੂੰ।
ਹੂੰ ਹੂੰ ਕਿਆ ਬਾਤ ਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਬਈ ਚਵਾਈ।
ਦੁੰਨਾ ਪਾਸਿਓਂ ਦੇ ਲੈ ਕਿੱਥੋਂ ਸਟਾਰਟ ਤੇ ਪਿੱਛੇ ਇੱਥੋਂ ਤੱਕ ਲੈਣਾ, ਸੂਣ ਨਾਲ ਲਾ ਦੇਣਾ ਲਿਆ ਬੱਚੇ, ਇਹ ਜਿਹਾ ਢਿੱਲਾ ਫਿਰ ਲੈ।
ਹੂੰ ਢਿੱਲਾਂ ਬਹੁਤ ਪਈਆਂ ਸਾਰੀਆਂ, ਬਾਡਲਾਂ ਕੱਢੂਗੀ, ਠੰਡੀ ਸੀਲ ਆ।
ਠੰਡੀ ਸੀ ਲਾ ਬੱਚੀ। ਲੈ ਸਟਾਰਟਿੰਗ ਦੇਖ ਡਾਕਟਰ, ਥਾਣ ਦੇਖ, ਤੀਜੇ ਸੂਏ ਵਾਲੀ ਗਾਂ ਨੂੰ ਨੀ ਲੱਗਦਾ ਇਹ ਇਹਨੂੰ ਲੱਗਿਆ ਬੱਚੀ ਨੂੰ।
ਕਿਆ ਬਾਤ ਆ ਹਨਾ। ਹੂੰ ਸਹੀ ਗੱਲ ਆ ਬਈ, ਠੰਡੀ ਵਾਲੀ ਆ ਯਾਰ, ਜਿਵੇਂ ਮਰਜ਼ੀ ਹੱਥ ਲਾਈ ਜਾ।
ਲੈ ਠੰਡੀ ਇੰਨੀ ਆਈ ਬਈ ਲੈ, ਪੂਰੀ ਵੱਡੀ ਤੇ ਸੋਹਣੀ ਸੁਨੱਖੀ ਆ ਡਾਕਟਰ, ਵਜਨ ਵੁਜਨ ਬਹੁਤ ਆ ਬਾਹਰ ਚ,
ਹੂੰ ਰਾਜੀ ਰੂਜੀ ਫੁੱਲ ਆ, ਥਣ ਬੜਾ ਕਮਾਲ ਦਾ, ਫੇਸ ਬੜਾ ਪਿਆਰਾ ਯਾਰ ਹਨਾ, ਬੋਦੀ ਬਾਦੀ ਬਹੁਤ ਚੰਗੀ ਆ, ਸਨੱਖ ਪੁਣਾ ਬੈਡ ਦੇ ਵਿੱਚ।
ਫੁੱਲ ਆ ਬਈ। ਹਾਂ ਲੈ ਤੋਰਾ ਤਾਰਾ ਦੇਖੀ ਡਾਕਟਰ,
ਹੂੰ ਤੋਰਾ ਤਾਰਾ ਵੀ ਚੰਗਾ ਹਨਾ।
ਲੰਮੀ ਲੰਮੀ ਡਾਕਟਰ ਬਹੁਤ ਆ ਬੱਚੀ।
ਸਹੀ ਗੱਲ ਆ ਬਾਈ, ਕਿਆ ਬਾਤ, ਫੇਸ ਬੜਾ ਚੰਗਾ ਹਨਾ, ਫਰੰਟ ਫਰੰਟ ਕਰਮ ਵਾਲੀ ਦਾ ਬਹੁਤ ਚੰਗਾ ਬਾਈ।
ਲੈ ਲੈ ਕਹਿਣ ਦੇ ਲੈ ਕਿੱਡੀ ਲੰਮੀ ਆ, ਬਹੁਤ ਸੋਹਣੀ ਬੱਚੀ ਆ ਡਾਕਟਰ।
ਤੇ ਮੁੱਲ ਕੀ ਆ ਜਾਇਜ਼ ਆ ਫਿਰ?
ਬਾਈ ਅੱਜ ਬਿਆਸੀ ਹਜ਼ਾਰ ਰੁਪਏ ਲੈਣਾ ਇਹਦਾ ਬਸ, ਜਿੱਦੇ ਤਿਆਰ ਹੋ ਗਈ ਇੱਕ ਪੰਜ ਦੀ ਹੈ ਬੱਚੀ ਯਾਰ।
ਮਾਨ
ਲੈ ਲੇਵਾ ਦੇਖ ਡਾਕਟਰ ਕਿਹੋ ਜਿਹਾ, ਲੈ ਸਟਾਰਟਿੰਗ ਕਿੱਥੋਂ ਲੇਵੇ ਦੀ।
ਠੀਕ ਆ ਬਾਈ, ਬਿਆਸੀ ਹਜ਼ਾਰ ਰੁਪਿਆ ਮੁੱਲ ਆ ਵੀਰੇ, ਮਾਨ ਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੀ। ਲੇਵੇ ਦੀ ਸਟਾਰਟਿੰਗ ਦੇਖੋ, ਨਾੜਾ ਨੂੜਾ ਕਰਮ ਵਾਲੀ ਦੇ ਬਹੁਤ ਚੰਗਾ।
ਲੈ ਬਹੁਤ ਆ ਠੰਡੀ, ਰੱਸਾ ਛੱਡ ਦੇ ਡਾਕਟਰ ਤਾਂ ਬਹਿ ਜਾ ਥੱਲੇ, ਪੱਬ ਨਹੀਂ ਜਾਂਦੀ ਬੱਚੀ।
ਹੂੰ ਕਹਿੰਦੀ ਕੁਛ ਨਹੀਂ ਹਨਾ।
ਨਾ ਨਾ ਵਾਸਤੇ ਨਹੀਂ ਕੋਲ, ਲੈ ਆਈਂ ਬਹਿ ਜਾ।
ਲੈ ਬਈ ਜਿਵੇਂ ਮਰਜ਼ੀ ਬੈਠਾ ਰਹੇ, ਹੱਥ ਲਾਈ ਜਾਂ ਕੋਈ ਚੱਕ ਨਹੀਂ, ਗੁਲਾਬੀ ਥਣ, ਮੁੱਠੀ ਵਾਲਾ ਥਣ, ਫੇਸ ਫੂਸ ਵੀ ਕਰਮ ਵਾਲੀ ਦਾ ਬਹੁਤ ਚੰਗਾ।
ਲੈ ਬਹੁਤ ਚੰਗੀ ਆ, ਮੂੰਹ ਮਾਂ ਦੇ ਡਾਕਟਰ, ਦੁੱਧ ਵਾਲਾ ਵੀ ਸਾਰਾ ਪੱਚੀ ਕਿਲੋ ਖੁੱਲਾ ਦੁੱਧ ਦੇਣਾ ਬੱਚੀ ਨੇ।
ਹੂੰ ਮੁੱਲ ਬਈ ਬੈਡ ਦੇ ਹਿਸਾਬ ਨਾਲ ਜਾਇਜ਼ ਆ, ਬਾਕੀ ਜਿਵੇਂ ਜਿਵੇਂ ਤਿਆਰ ਹੋਈ ਜਾਊ ਬਾਈ ਕਹਿੰਦਾ ਚੰਗੇ ਰੁਪਈਏ ਵਟਾਊਗੀ, ਜੇ ਮੂਹਰੇ ਵੇਚਣੀ ਵੀ ਹੋਵੇ। ਲੇਵਾ ਲੂਵਾ ਕਮਾਲ ਆ। ਨਗ ਸੀ ਭਰਾ ਕੋਲੇ ਚਾਰ, ਚਾਰੀ ਦਿਖਾਤੇ, ਕਿਸੇ ਵੀਰ ਦੇ ਚਾਰਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।